ਜੇ ਦੂਜਿਆਂ ਦੀ ਖਬਰ ਆਉਣੀ, ਪਤਾ ਨਹੀਂ ਕੀ ਬਣਿਆ ਉਹਨਾਂ ਨਾਲ। ਆ ਚੱਲੀਏ। ਜਦੋਂ ਗੜੀ ਸਾਹਿਬ 'ਚ ਜਾਣ ਲੱਗੇ ਮਹਾਰਾਜ, ਦਸਵੇਂ ਪਾਤਸ਼ਾਹ ਕਹਿੰਦੇ ਭਾਈ ਦਇਆ ਸਿੰਘ ਜੀ ਨੂੰ, ਹੋ ਦਇਆ ਸਿੰਘਾ ਪਾ ਨਾ ਤੂੰ ਮੋਹ ਦੀਆਂ ਥੰਮੀਆਂ, ਉਹ ਸਿੱਖੀ ਦੀਆਂ ਵਾਟਾਂ ਅਜੇ ਹੋਰ ਵੀ ਨੇ ਲੰਮੀਆਂ। ਕਹਿੰਦੇ ਅਜੇ ਦੋ ਸਾਹਿਬਜ਼ਾਦੇ ਸ਼ਹੀਦ ਕਰਾਏ ਆ, ਦੂਜਿਆਂ ਦੀ ਖਬਰ ਆਉਣੀ ਆ, ਇਹ ਤਾਂ ਬਹੁਤ ਵੱਡੇ ਪੈਂਡੇ ਨੇ, ਆ ਚੱਲੀਏ। ਮਹਾਰਾਜ ਸਾਹਿਬ ਚਲੇ ਗਏ। ਫਿਰ ਦਸਵੇਂ ਪਾਤਸ਼ਾਹ ਨੇ ਕਿਹਾ ਤਾਰਿਆਂ ਦੀ ਸੇਧ ਲੈ ਕੇ, ਜਿੱਦਾਂ ਮਹਾਰਾਜ ਨੇ ਦੱਸਿਆ ਮਾਛੀਵਾੜਾ ਸਾਹਿਬ ਦੇ ਜੰਗਲਾਂ 'ਚ ਅਸੀਂ ਤੁਹਾਨੂੰ ਮਿਲਾਂਗੇ ਤੇ ਤੁਸੀਂ ਉੱਥੇ ਆ ਜਿਓ। ਤੁਸੀਂ ਦੇਖੋ ਸਾਹਿਬ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਵਰਗਾ ਨਾ ਤਿਆਗੀ, ਨਾ ਬੈਰਾਗੀ, ਨਾ ਦਾਨੀ। ਮੈਂ ਆਪਦੇ ਦੀਵਾਨ 'ਚ ਹਮੇਸ਼ਾ ਕਹਿੰਦਾ ਹੁੰਦਾ, ਸਾਰੀ ਦੁਨੀਆ ਦੇ ਤਿਆਗੀ ਇਕੱਠੇ ਕਰ ਲਓ, ਗੁਰੂ ਗੋਬਿੰਦ ਸਿੰਘ ਇੱਕ ਬਣਦਾ ਜਿਹੜਾ ਆਪਦਾ ਹੱਸਦਾ ਵਸਦਾ ਘਰ ਛੱਡਣ ਲੱਗਿਆ ਵੀ ਮਿੰਟ ਲਾਵੇ। ਹਾਂਜੀ, ਸਾਹਿਬੇ ਕਮਾਲ।